ਲੈ ਗਈ ਰੋਟੀ ਸਾਰੀ ਬਿੰਦਰੇ?
ਹਾਂ, ਬਸ ਦੋ ਕੁ ਰਹਿ ਗਈਆਂ।
ਮਨਿੰਦਰ ਆਈ ਨਹੀਂ ਉੱਠ ਕੇ?
ਮਨਿੰਦਰ ਕੀ ਉੱਠੇ, ਸਾਰੀ ਰਾਤ ਤਾਂ ਸੁੱਤੀ ਨਹੀਂ ਮਨਿੰਦਰ।
ਉਹ ਤਾਂ ਹੈਗਾ, ਸੁੱਤੀ ਤਾਂ ਨਹੀਂ ਹੈਗੀ, ਪਰ ਹੁਣ ਉੱਠ ਖੜਦੀ, ਚੱਲ ਟਾਈਮ ਹੋ ਰਿਹਾ ਸੀਗਾ ਬਹੁਤ।
ਨੀ ਕਿਵੇਂ ਉੱਠੂਗੀ, ਮੈਨੂੰ ਐਂ ਤਾਂ ਦੱਸ ਦੇ। ਤੜਕੇ 'ਚ ਜਾ ਕੇ ਟਿਕੀ ਹੈ, ਨਾ ਉਹ ਟਿਕੀ ਹੈ, ਨਾ ਉਹਨੇ ਮੈਨੂੰ ਟਿਕਣ ਦਿੱਤਾ ਹੈਗਾ। ਮੈਂ ਸਾਰੀ ਰਾਤ ਕੋਲੇ ਬਹਿ ਕੇ ਕੱਢੀ ਹੈ ਉਹਦੇ।
ਸਾਰੀ ਰਾਤ ਨਹੀਂ ਸੁੱਤੀ ਹੈਗੀ? ਸਾਰੀ ਰਾਤ ਹੀ ਡਰੀ ਗਈ ਮਨਿੰਦਰ? ਤੂੰ ਮੈਨੂੰ ਦੱਸ ਦਿੰਦੀ, ਮੈਂ ਵੀ ਤੁਹਾਡੇ ਕੋਲ ਪੈ ਜਾਂਦੀ।
ਤੈਨੂੰ ਕੀ ਦੱਸਣਾ ਸੀਗਾ, ਫੇਰ ਤੇਰਾ ਬਲੱਡ ਵੱਧ ਜਾਂਦਾ ਤੇ ਕਿਵੇਂ ਮੈਂ ਤੁਹਾਨੂੰ ਦੋਨਾਂ ਜਾਣੀਆਂ ਨੂੰ ਸਾਂਭਦੀ? ਮੈਂ ਤਾਂ ਫਿਰ ਆਪ ਇਕੱਲੀ ਦੁਖੀ ਹੋਈ ਗਈ ਸਾਰੀ ਰਾਤ। ਕੀ ਕਰਾਂ, ਬਾਕੀ ਉਹ ਜਵਾਕੜੀ ਨੂੰ ਦੇਖ ਕੇ ਤੇ ਮੁੜ ਕੇ ਆਪ ਨੂੰ ਵੀ ਐਂ ਜੇ ਹੋ ਗਿਆ ਵੀ ਦੇਖੀ ਸਾਰਾ ਕੁਝ ਭੁੱਲਿਆ ਭੁਲਾਇਆ ਦੁਬਾਰੇ ਕਿੰਨਾ ਕੁਝ ਹੋਣ ਲੱਗ ਗਿਆ ਇਹਦੀ ਜ਼ਿੰਦਗੀ 'ਚ।
ਯਾ, ਮੇਰੀ ਧੀ ਦੀ ਜ਼ਿੰਦਗੀ ਬਰਬਾਦ ਹੋ ਗਈ। ਪਤਾ ਨਹੀਂ ਕਿਹੜੀ ਮਾੜੀ ਘੜੀ ਨੂੰ ਉਹਨਾਂ ਨਾਲ ਰਿਸ਼ਤਾ ਜੋੜ ਲਿਆ। ਜੇ 2 ਸਾਲ ਨਾ ਵਿਆਹੁੰਦੀ, ਫੇਰ ਕੀ ਹੁੰਦਾ ਸੀ?
ਲੈ, ਵਿਆਹੁੰਦੀ ਕਿਵੇਂ ਨਾ, ਜਿਹੜਾ ਕੁਛ ਕਰਮਾਂ ਦੇ ਵਿੱਚ ਲਿਖਿਆ ਹੈ, ਫਿਰ ਆਹ ਕੌਣ ਭੋਗਦਾ?
ਕਰਮਾਂ ਦੀ ਤਾਂ ਗੱਲ ਹੈਗੀ ਹੈਗੀ, ਇਹ ਜ਼ਿਆਦਾ ਕੀ ਕਰਮ ਮਾੜੇ ਹੋਣਗੇ। ਰੱਬ ਨੇ ਜਮੀ ਆਪਾਂ ਕਹਿੰਦੇ ਨੇ 12 ਸਾਲ ਬਾਅਦ ਤਾਂ ਰੱਬ ਰੂੜੀ ਦੀ ਵੀ ਸੁਣ ਲੈ, ਪਰ ਮੇਰੀ ਧੀ ਦਾ ਤਾਂ ਮੈਨੂੰ ਲੱਗਦਾ ਰੱਬ ਨੇ ਭੁੰਨ ਕੇ ਬੀਜ ਰੱਖਿਆ।
ਸੱਚੀ ਭੁੰਨ ਕੇ ਬੀਜਿਆ। ਜੇ ਮੇਰਾ ਕੋਈ ਚੱਲ ਹੋਇਆ ਸੀ ਉੱਥੇ ਰੌਲਾ ਗੌਲਾ, ਮੈਂ ਆਪਦਾ ਚੁੱਪ ਕਰਕੇ ਤਾਂ ਬਹਿ ਗਈ, ਮੇਰਾ ਮਗਰਾ ਤਾਂ ਨਹੀਂ ਕਰਿਆ, ਪਰ ਉਹ ਇਹੋ ਜਿਹੇ ਬੰਦੇ ਨਾਲ ਵਾਹ ਪੈ ਗਿਆ ਜਿਹੜਾ ਖਹਿੜਾ ਹੀ ਨਹੀਂ ਛੱਡਦਾ।
ਉਹੀ ਤਾਂ ਗੱਲ ਹੈ, ਨਾ ਹੁਣ ਕਿਤੇ ਮਨਿੰਦਰ ਨੂੰ ਭੇਜਣ ਜੋਗੇ ਤੇ ਨਾ ਘਰੇ ਬਹਾਉਣ ਜੋਗੇ। ਕਰੀਏ ਤਾਂ ਕੀ ਕਰੀਏ, ਕੋਈ ਸਮਝ ਨਹੀਂ ਆਉਂਦੀ ਹੈਗੀ ਮੈਨੂੰ ਤਾਂ।
ਬਸ ਆਹੀ ਟੈਨਸ਼ਨ ਹੈਗੀ ਸਾਰਿਆਂ ਨੂੰ। ਹੁਣ ਕੀ ਕਰਗੇ, ਭੁੱਲ ਜਾਂਦੇ ਆ ਗੱਲ, ਫੇਰ ਫੇਰ ਕਿੰਗ ਖੜੀ ਕਰ ਦਿੰਦੇ।
ਕੀ ਹੋ ਗਿਆ, ਬਣ ਗਈ ਰੋਟੀ?
ਹਾਂ, ਬਣੀ ਪਈ ਹੈ ਪੁੱਤ ਰੋਟੀ ਤਾਂ।
ਤੇ ਫਿਰ ਪਾ ਦਿੰਦੇ ਆ ਰੋਟੀ। ਕੀ ਗੱਲ ਹੋ ਗਈ? ਟੈਨਸ਼ਨ ਜੀ ਲੱਗਦੀ ਹੈ ਮੂੰਹ ਤੇ ਤੁਹਾਡੇ।
ਟੈਨਸ਼ਨ ਤਾਂ ਪੁੱਤ ਹੋਈ ਪਈ ਹੈ ਸਾਨੂੰ ਬਹੁਤ ਜ਼ਿਆਦਾ। ਰਾਤ ਮਨਿੰਦਰ ਨਾ ਚੀਕਾਂ ਮਾਰਨ ਲੱਗ ਗਈ ਸੀ, ਪੂਰੀ ਡਰ ਕੇ ਉੱਠੀ ਹੈਗੀ ਉਹ।
ਬਹੁਤ।
ਅੱਜ ਤਾਂ ਤੈਨੂੰ ਦੱਸਿਆ ਨਹੀਂ ਹੈਗਾ ਪੁੱਤ, ਮੈਂ ਆਖਿਆ ਚੱਲ ਅਸੀਂ ਤਾਂ ਔਖੀਆਂ ਹੋ ਰਿਆਂਗੇ, ਤੈਨੂੰ ਕਾਹਨੂੰ ਉਠਾਉਣਾਗਾ।
ਲੈ, ਕਰਤੀਆਂ ਨਾ ਕਮਲੀਆਂ ਗੱਲਾਂ। ਤੁਸੀਂ ਮੈਨੂੰ ਉਠਾ ਲੈਂਦੀਆਂ, ਮੈਂ ਕਿਸੇ ਡਾਕਟਰ ਨੂੰ ਬੁਲਾ ਲੈਂਦਾ। ਕੀ ਹੋ ਗਿਆ ਸੀ ਇਹੋ ਜਿਹਾ? ਕਈ ਵਾਰੀ ਨਾ ਬੰਦਾ ਵੱਧ ਘੱਟ ਬਿਮਾਰ ਹੋ ਜੇ, ਔਖਾ ਹੋ ਜਾਂਦਾ।
ਪੁੱਤ, ਜੇ ਡਾਕਟਰ ਵਾਲੀ ਗੱਲ ਹੁੰਦੀ ਤਾਂ ਤੂੰ ਡਾਕਟਰ ਨੂੰ ਬੁਲਾਉਂਦਾ। ਗੱਲ ਤਾਂ
ਕੀ ਗੱਲ ਭੂਆ? ਕਹਿਣ ਦਾ ਮਤਲਬ ਕੀ ਆ? ਜੇ ਡਾਕਟਰ ਵਾਲੀ ਗੱਲ ਨਹੀਂ ਸੀ, ਹੋਰ ਕੀ ਗੱਲ ਸੀ?
ਡਰਦੀ ਤਾਂ ਉਹ ਤੋਂ ਕਿੱਕਰ ਤੋਂ ਆ, ਕੋਈ ਸੁਪਨਾ ਸਪਨਾ ਆ ਗਿਆ ਉਹਦੇ 'ਚ ਕੋਈ, ਬਸ ਉਹਨੂੰ ਉਹ ਹੋ ਗਿਆ।
ਕਿੱਕਰ ਦਾ ਸੁਪਨਾ ਆ ਗਿਆ? ਇਹ ਤਾਂ ਕੋਈ ਡਰਨ ਵਾਲੀ ਗੱਲ ਹੀ ਨਹੀਂ। ਕਿੱਥੇ ਆ ਮਨਿੰਦਰ ਹੁਣ?
ਮਨਿੰਦਰ ਸੁੱਤੀ ਪਈ ਹੈ ਪੁੱਤ।
ਸੁੱਤੀ ਪਈ ਆ? ਸਕੂਲ ਨਹੀਂ ਜਾਣਾ ਉਹਨੇ?
ਨਾ ਪੁੱਤ, ਤੂੰ ਵੀ ਠਾਈ ਨਾ ਉਹਨੂੰ, ਰਹਿਣ ਦੇ ਸਕੂਲ। ਜੇ 4 ਦਿਨ ਨਹੀਂ ਜਾਊਗੀ ਫਿਰ ਕੀ ਹੁੰਦਾ ਹੈ?
ਮੈਨੂੰ ਲੱਗਦਾ ਨਾ ਤੁਹਾਡਾ ਦਿਮਾਗ ਖਰਾਬ ਹੋ ਗਿਆ।
ਲੈ ਦਿਮਾਗ ਖਰਾਬ ਆ ਪੁੱਤ, ਗੱਲ ਠੰਡੀ ਪੈ ਜੂ, ਨਾਲੇ ਉਹ ਡਰੀ ਬਹੁਤ ਪਈ ਹੈਗੀ।
ਕੋਈ ਗੱਲ ਨਹੀਂ, ਉਹਨੂੰ ਕਹਿ ਦੇ ਵੀ ਡਰਨ ਦੀ ਨਾ ਕੋਈ ਲੋੜ ਨਹੀਂ ਹੈਗੀ, ਹੁਣ ਉਹਦਾ ਭਰਾ ਨਾਲ ਖੜਾ ਉਹਦੇ। ਮੈਨੂੰ ਤਾਂ ਤੁਹਾਡੀ ਸਮਝ ਨਹੀਂ ਲੱਗਦੀ, ਆਪਣੇ ਚੂੜੀਆਂ ਪਾਈਆਂ ਵਾਂ, ਤੁਸੀਂ ਮੂਹਰੇ ਹੋ ਜਾਂਦੀਆਂ ਹਰੇਕ ਗੱਲ ਤੇ, ਹਰੇਕ ਗੱਲ ਤੇ ਤੁਸੀਂ ਸੌਹਾਂ ਪਾਉਣ ਲੱਗ ਜਾਂਦੀਆਂ। ਕਿਉਂ ਨਹੀਂ ਸਾਨੂੰ ਕੁਛ ਕਰਨ ਦਿੰਦੀਆਂ ਤੁਸੀਂ, ਦੱਸ ਦਿਓ।
ਪੁੱਤ, ਕਰਨ ਨੂੰ ਤਾਂ ਬਹੁਤ ਕੁਝ ਕਰ ਸਕਦੇ ਹੋ ਤੁਸੀਂ। ਦੇਖ ਮੈਂ ਤਾਂ ਰੋਕਦੀ ਆ ਵੀ ਐਵੇਂ ਕੀ ਪਤਾ, ਉਹ ਤਾਂ ਨਾਲੇ ਹੈ ਗੰਦਾ ਬੰਦਾਗਾ। ਉਦੋਂ ਦੇਖ ਖੇਤ ਦੇ ਵਿੱਚ ਮਾਰਨ ਪੈ ਗਿਆ ਸੀਗਾ, ਤੇਰੇ ਪਿਓ ਦੇ ਐਡੀ ਸੱਟ ਮਾਰੀ ਸੀ, ਤੇ ਹੁਣ ਫੇਰ ਉਹਨੇ ਜੇ ਕੁਝ ਕਰਤਾ ਫਿਰ ਤੂੰ ਕੱਲਾ ਪੁੱਤ ਮੇਰੇ ਦੇਖਣ ਨੂੰ, ਮੈਂ ਕੀ ਕਰੂੰਗੀ?
ਮੇਰੀ ਗੱਲ ਸੁਣ ਮਾਂ, ਜਿੰਨਾ ਉਹਦੇ ਤੋਂ ਡਰੀ ਜਾਵਾਂਗੇ ਨਾ, ਓਨਾ ਉਹ ਡਰਾਈ ਜਾਊਗਾ। ਜੇ ਉਦੋਂ ਹੀ ਕੋਈ ਉਹ ਲੈਤਾ ਹੁੰਦਾ ਨਾ ਕੋਈ ਪੰਗਾ ਉਹਦੇ ਨਾਲ ਵੱਡਾ, ਤਾਂ ਅੱਜ ਆਹ ਦਿਨ ਨਹੀਂ ਸੀ ਆਉਂਦੇ ਆਪਣੇ ਤੇ। ਐਵੇਂ ਔਖੀ ਕਰੀ ਜਾਂਦਾ ਕੁੜੀ ਨੂੰ, ਮਾਰਦੇ ਆ ਇੱਕ ਦਿਨ ਸਿਰ 'ਚ ਸੱਬਲ, ਕਰ ਦਿੰਦੇ ਆ ਖਤਮ। ਐਵੇਂ ਹੀ ਮਰੀ ਜਾਂਦੀਆਂ ਤੁਸੀਂ, ਆਦੇ ਬਾਪੂ ਨੂੰ ਪੁੱਛ ਕੇ ਗੱਲ ਕਰ ਲਈ, ਤੁਹਾਨੂੰ ਸੌਹਾਂ ਲੱਗਾ ਏ, ਘਰ ਪੱਟਿਆ ਜਾਊ। ਇਹ ਗੱਲਾਂ ਨਾ ਬਾਅਦ 'ਚ ਕੁਛ ਨਹੀਂ ਵੱਟਿਆ ਜਾਂਦਾ ਹੁੰਦਾ, ਇੱਕ ਵਾਰੀ ਨਿਬੇੜ ਦੇਣ ਤੋਂ ਕੰਮ ਉਹਦਾ।
ਪੁੱਤ ਨਿਮੇੜ ਤਾਂ ਦੇਵੇਂਗਾ, ਮਾਰੇਗਾ ਉਹਦੇ ਸਿਰ 'ਚ ਸੱਬਲ, ਮਾਰ ਦੇਗਾ ਉਹਨੂੰ ਤੇ ਹੋਊਗਾ ਕੀ ਮਗਰੋਂ? ਤੂੰ ਜਾ ਕੇ ਜੇਲ੍ਹ 'ਚ ਬਹਿ ਜਾਏਗਾ ਤੇ ਸਾਡੇ ਕਣੀ ਅਸੀਂ, ਸਾਡੇ ਕਣੀ ਵੀ ਦੇਖਣਾ ਤੇ ਤੇਰੇ ਬਿਨਾ ਪੁੱਤ ਅਸੀਂ ਕੀ ਕਰਾਂਗੇ?
ਉਹ ਮਾਂ, ਆ ਘੁੱਟ ਘੁੱਟ ਕੇ ਜਿਉਣ ਨਾਲੋਂ ਨਾ ਇੱਕ ਦਿਨ ਮਰਿਆ ਚੰਗਾ ਹੁੰਦਾ ਬੰਦਾ, ਜੇਲ੍ਹ ਚੋਂ ਤਾਂ 5-4 ਸਾਲਾਂ 'ਚ ਬਾਹਰ ਆ ਜਾਂਦਾ। ਆ ਜਿਹੜਾ ਕਿੰਨਾ ਟਾਈਮ ਹੋ ਗਿਆ, ਕਿਉਂ ਰੁਲੀ ਜਾਂਦੇ ਆ ਕਿਸੇ ਸੜੇ ਵੇ ਬੰਦੇ ਪਿੱਛੇ? ਕਿਉਂ ਨਹੀਂ ਤੁਸੀਂ ਅੱਗੇ ਵਧਣ ਦਿੰਦੀਆਂ?
ਵੇ ਪੁੱਤ, ਆਪਾਂ ਕਾਹਤੋਂ ਉਹਨੂੰ ਮਰੇ ਸੱਪ ਨੂੰ ਗਲ ਪਾਉਣਾ ਹੈ? ਉਹ ਤਾਂ ਇੱਥੋਂ ਨਾ ਕਿਸੇ ਦੇ ਹੋਰ ਹੱਥੋਂ ਮਰ ਜੂ। ਅਸਲ 'ਚ ਉਹ ਬੰਦੇ ਦੀ ਮੌਤ ਚੱਕੀ ਫਿਰਦੀ ਹੈ।
ਇਹੀ ਤਾਂ ਤੁਹਾਨੂੰ ਗੱਲ ਮੈਂ ਕਹੀ ਆ ਨਾ ਵੀ ਉਹਦੀ ਚੱਕੀ ਫਿਰਦੀ ਆ ਮੌਤ, ਮੌਤ ਉਹਨੂੰ ਕੋਈ ਦਿੰਦਾ ਨਹੀਂ, ਮੌਤ ਉਹਦੀ ਲਿਖੀ ਵੀ ਆ ਆਪਣੇ ਹੱਥੋਂ, ਉਹ ਤੁਸੀਂ ਕੰਮ ਕਰਨ ਨਹੀਂ ਦਿੰਦੀਆਂ।
ਪੁੱਤ ਇਹੋ ਜਿਹੀਆਂ ਗੱਲਾਂ ਨਾ ਬੋਲ, ਜਦੋਂ ਤੂੰ ਇਹੋ ਜਿਹਾ ਕੁਝ ਬੋਲਣ ਲੱਗ ਜਾਂਦਾ ਮੈਨੂੰ ਤਾਂ ਬਹੁਤ ਜ਼ਿਆਦਾ ਡਰ ਲੱਗਦਾ।
ਕਾਹਦਾ ਡਰ ਲੱਗੀ ਜਾਂਦਾ? ਨਾ ਤੁਸੀਂ ਆਪ ਕਰਨਾ ਤੇ ਨਾ ਸਾਨੂੰ ਕੁਝ ਕਰਨ ਦੇਣਾ। ਕੰਮੋਂ ਕਿੱਥੇ ਆ? ਮੈਂ ਕਹਿੰਦਾ ਉਹਨੂੰ ਮਨਿੰਦਰ ਨੂੰ ਤਿਆਰ ਕਰੇ।
ਲੈ, ਦੇਖ।
ਦੇਖ ਲੈ ਮਿੰਦਰੇ, ਤੂੰ ਰੋਕ, ਇਦੋਂ ਪਹਿਲਾਂ ਕਿ ਕੋਈ ਇਹੋ ਜਿਹੀ ਅਣਹੋਣੀ ਹੋ ਜੇ, ਤੂੰ ਰੋਕ ਲੈ, ਤੇਰੀ ਮੰਨ ਲੂਗਾ।
ਚੱਲ ਮੈਂ ਵੇਖਦੀ ਆ ਜਾ ਕੇ।
ਕੋਈ।
ਲੈ ਜੀਤੋ ਆਖੂਗੀ ਬੇਬੇ ਕਿਦੋਂ ਦੀ ਗਈ ਆ, ਗਿਆ ਨੂੰ ਤਾਂ ਚਿਰ ਲੱਗ ਹੀ ਜਾਂਦਾ ਹੁੰਦਾ। ਉਹ ਕੁੜੀ ਦਾ ਸੰਧਾਰਾ ਦੇਣ ਜਾਂਦੀ ਸੀ, ਚੱਲ ਗੱਲੀਂ ਪੈ ਗਈਆਂ, ਮਾੜੇ ਮਾੜੇ ਨੀ ਟਾਈਮ ਲੱਗ ਗਿਆ ਲੈ।
ਧੋ ਲੈ ਪੁੱਤ ਲੀੜੇ।
ਹਾਂ ਬੇਬੇ, ਧੋ ਲੈ।
ਧੋ ਲੈ ਤੇ ਐ ਚੁੱਪ ਜੇ ਕਿਵੇਂ ਕਰੀ ਫਿਰਦੀ ਆ?
ਮੈਂ ਚੁੱਪ ਨਾ ਕਰਾਂ ਤਾਂ ਹੋਰ ਕੀ ਕਰਾਂ? ਜਿਹੜੀ ਗੱਲ ਤੇਰੇ ਮੁੰਡੇ ਨੇ ਠਾਣ ਲਈ, ਉਹ ਤਾਂ ਬਸ ਠਾਣ ਲਈ। ਉਹ ਤਾਂ ਹੁਣ ਕੁਛ ਨਾ ਕੁਛ ਕਰੂਗਾ ਹੀ।
ਨਹੀਂ ਪੁੱਤ, ਕੋਈ ਇਹੋ ਜਿਹੀ ਚੱਕਰ ਵਾਲੀ ਗੱਲ ਨਹੀਂ ਜਿਹੜੀ ਤੂੰ ਸੋਚਦੀ ਤੁਰੀ ਫਿਰਦੀ ਆ। ਦੇਖ, ਤੇਰੇ ਨਾਲ ਕਿੱਡੀਆਂ ਵਧੀਆ ਗੱਲਾਂ ਕਰਕੇ ਗਿਆਗਾ ਉਹ, ਵਧੀਆ ਤੇਰੇ ਕੋਲੇ ਬੈਠ ਕੇ ਪੁੱਤ ਉਹ ਚਾਹ ਪਾਣੀ ਪੀ ਕੇ ਗਿਆਗਾ। ਐਡਾ ਕਮਲਾ ਤਾਂ ਉਹ ਵੀ ਨੀ ਗਾ, ਆਪਦਾ ਬਸਦਾ ਰਸਦਾ ਘਰ ਜਾੜੂਗਾ। ਤੂੰ ਆਪ ਸਿਆਣੀ ਹੈਗੀ।
ਬੇਬੇ, ਮੇਰੀ ਗੱਲ ਸੁਣ। ਉਹਨੇ ਜਦੋਂ ਹੁਣ ਮੈਂ ਆਪ ਸੁਣਿਆ ਆਪਦੇ ਕੰਨੀ, ਉਹਦੇ ਸਾਹਮਣੇ ਤਾਂ ਮੈਨੂੰ ਕਹਿਣਾ ਪਿਆ ਵੀ ਚੱਲ ਮੈਨੂੰ ਭੁਲੇਖਾ ਲੱਗ ਗਿਆ ਹੋਊਗਾ, ਪਰ ਉਹਨੇ ਮੇਰੇ ਸਾਹਮਣੇ ਐਂ ਕਿਹਾ ਵੀ ਮੈਂ ਮਨਿੰਦਰ ਨੂੰ ਲੈ ਕੇ ਆਉਂਗਾ, ਇਹਨੂੰ ਤਲਾਕ ਦੇਊਂਗਾ।
ਨਹੀਂ ਪੁੱਤ, ਇਹ ਗੱਲ ਨਹੀਂ ਹੋ ਸਕਦੀ। ਜਿੰਨਾ ਚਿਰ ਮੈਂ ਬੈਠੀ ਆ ਇੱਥੇ ਨਾ ਪੱਤਾ ਨਹੀਂ ਝੂਲਦਾ। ਤੂੰ ਮੇਰੇ ਤੇ ਰਹਿ। ਜਿਹੜੀ ਮੈਂ ਗੱਲ ਕਰਤੀ ਨਾ, ਕਿੱਕਰ ਜਮਾ ਨਹੀਂ ਬਦਲਾਉਂਦਾ। ਮੈਂ ਕਾਹਦੀ ਖਾਤਰਾਂਗੀ?
ਐਂ ਤਾਂ ਬੇਬੇ ਮੈਨੂੰ ਪਤਾ ਹੈ, ਮੈਂ ਤੇਰੇ ਕਰਕੇ ਹੀ ਚੁੱਪ ਆਂ। ਮੈਨੂੰ ਤਾਂ ਐਂ ਸੋਚ ਲੱਗੀ ਪਈ ਐ ਵੀ ਜੇ ਇਹੋ ਜਿਹੀ ਗੱਲ ਹੋ ਗਈ, ਮੇਰਾ ਮੇਰੇ ਜਵਾਕੜੀਆਂ ਦਾ ਕੀ ਬਣੂਗਾ?
ਨਾ ਤੇ ਗਏ, ਤੂੰ ਇਹੋ ਜੀ ਗੱਲ ਨਾ ਕੋਈ ਨਾ ਸੋਚ। ਇਹ ਤਾਂ ਨਾ ਤੂੰ ਦਿਲ ਦੇ ਵਿੱਚੋਂ ਕੱਢ ਦੇ ਪੁੱਤ ਗੱਲ। ਇਹ ਜੀ ਗੱਲ ਨਾ ਕਿਹਦੇ ਵਾਸਤੇ ਨਾ ਸੋਚੀ ਤੂੰ ਆਪਦਾ।
ਮੱਲੋ ਮੱਲੀ ਸੋਚ ਆਉਂਦੀ ਹੈ ਬੇਬੇ, ਤੂੰ ਦੱਸ, ਜਦੋਂ ਆਪਦੇ ਕੰਨੀ ਸੁਣੀਆਂ ਹੋਣ ਇਹ ਗੱਲਾਂ, ਭਾਵੇਂ ਕਿਉਂ ਨਾ ਸੋਚ ਆਊਗੀ?
ਨਹੀਂ ਨਹੀਂ, ਇਹ ਗੱਲ ਨਹੀਂ ਹੋ ਸਕਦੀ। ਚੁੱਪ ਕਰਕੇ ਨਾ ਆਪਦਾ ਵਧੀਆ ਲੀੜਾ ਕੱਪੜਾ ਪਾਇਆ ਕਰ, ਵਧੀਆ ਨਾ ਆਪਦਾ ਰਿਹਾ ਕਰ ਨਹਾ ਧੋ ਕੇ, ਤੇ ਨਾਲੇ ਨਾ ਐ ਕਰੀ, ਚੂੜੀਆਂ ਚਾੜੀਆਂ ਜੀਆਂ ਪਵਾ ਲਈ ਚੰਗਾ। ਸਾਉਣ ਦਾ ਮਹੀਨਾ ਗਾ ਪੁੱਤ, ਤੇ ਨਾਲੇ ਲਾ ਲਈ ਮਹਿੰਦੀ। ਇਹੋ ਜਿਹੀਆਂ ਗੱਲਾਂ ਤਾਂ ਨਾ ਹੁੰਦੀਆਂ ਹੀ ਰਹਿੰਦੀਆਂ ਗਾ ਘਰਾਂ ਦੇ ਵਿੱਚ। ਜੇ ਇਹੋ ਜਿਹੀ ਨਾ ਚੱਲਣ ਚਾਲਾ ਚੱਲੇ ਤੇ ਫਿਰ ਇੰਨੇ ਨਾ ਭਾਂਡੇ ਵੀ ਨਹੀਂ ਦੋ ਹੁੰਦੇ ਜਿਹੜੇ ਖੜਕਦੇ ਗਏ ਹਨਾ।
ਨਾ ਨਾ, ਪਵਾ ਲੂੰਗੀ ਬੇਬੇ ਚੂੜੀਆਂ, ਕੋਈ ਨਾ।
ਹਾਂ, ਕੋਈ ਨੀ, ਇਹੋ ਜਿਹੀ ਗੱਲ ਦਾ ਨਾ ਚਿੰਤਾ ਕਰਿਆ ਕਰ ਜਿੰਨਾ ਚਿਰ ਮੈਂ ਬੈਠੀ ਆਂ।
ਠੀਕ ਹੈ ਬੇਬੇ, ਤੇਰੇ ਹੁੰਦਿਆਂ ਕਾਹਦੀ ਸੋਚ ਹੈ ਮੈਨੂੰ।
ਹਾਂ, ਤੇ ਪੁੱਤ ਕੱਪੜੇ ਸੁੱਕਣੇ ਪਾ ਕੇ ਨਾ ਬਿੰਦ ਝੱਟ ਆਰਾਮ ਕਰ ਲੈ ਚੰਗਾ।
ਠੀਕ ਹੈ ਬੇਬੇ, ਕਰ ਲੈਣੀ ਆਰਾਮ ਆ, ਬਸ ਦੋ ਕੁ ਕੱਪੜੇ ਰਹਿ ਗਏ।
ਚੱਲ ਆ ਜਾ ਪੁੱਤ ਫਿਰ।
ਆਉਣੀ ਆ ਬੇਬੇ।
ਬਲਾ ਮਗਰੋਂ ਲਹੂਗੀ, ਜੇ ਵਗ ਜੇ ਤਾਂ ਵਧੀਆ। ਮੈਂ ਤਾਂ ਸੁੱਖਾਂ ਸੁੱਖਦੀ ਆ ਰੱਬ ਮੂਹਰੇ, ਆਪਦੇ ਘਰੇ ਵਗ ਜੇ ਇਹ, ਸਾਡੇ ਘਰੋਂ ਕਲੇਸ਼ ਮੁੱਕ ਜੇ।
ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ, ਠੀਕ ਹੋ?
ਹਾਂਜੀ, ਠੀਕ ਹੈ, ਵਧੀਆ, ਤੁਸੀਂ ਦੱਸੋ?
ਬਸ ਠੀਕ ਹੈ। ਸੁੱਖੀ, ਮੈਨੂੰ ਨਾ ਕੰਮ ਸੀ ਤੇਰੇ ਤਾਈਂ ਇੱਕ।
ਹਾਂਜੀ, ਦੱਸੋ।
ਮੈਂ ਤੈਨੂੰ ਐਂ ਕਹਿੰਦੀ ਆ ਵੀ ਜਿਹੜੇ ਬਾਬੇ ਕੋਲ ਤੂੰ ਜਾਨੀ ਹੁੰਦੀ ਆ ਦੇਖ ਹਨਾ,
ਹਾਂਜੀ।
ਤੇ ਉਹਦੇ ਕੋਲ ਜਾ ਕੇ ਆ ਤੂੰ।
ਹਾਂਜੀ।
ਦੱਸ।
ਜਾ ਕੇ ਕਿਹਾ ਮੈਨੂੰ ਐ ਹੈਗਾ ਵੀ ਜਿਹੜੀ ਆਪਣੀ ਜਿੱਥੇ ਕੁੜੀ ਵਿਆਹੀ ਆ ਆਪਣੀ ਕੰਮੋਂ, ਜਿਹੜੀ ਉਹਦੀ ਭੂਆ ਸੱਸ ਆ ਨਾ, ਉਹ ਬਾਹਲਾ ਤੰਗ ਕਰਦੀ ਆ ਉਹਨੂੰ।
ਹਾਂਜੀ ਹਾਂਜੀ। ਅੱਛਾ ਜੀ।
ਮਾੜਾ ਮੋਟਾ ਕੋਈ ਤਵੀਤ ਧਾਗਾ ਉਹਦੇ ਵਾਸਤੇ ਲੈ ਕੇ ਆ।
ਹਾਂਜੀ, ਜ਼ਰੂਰ। ਇਹ ਤਾਂ ਕੰਮ ਟੁਚਕੀ ਚ ਕਰ ਦੂਗਾ ਬਾਬਾ ਤਾਂ ਬਿੰਦ ਚ।
ਹਾਂ
ਇਹ ਜੇ ਕੰਮ ਦੀ ਟੈਨਸ਼ਨ ਨਾ ਲਓ ਤੁਸੀਂ।
ਹਾਂ, ਬਸ ਬਸ, ਹਾਂ, ਮੈਨੂੰ ਐਂ ਸੀਗਾ, ਮੈਂ ਕਿਹਾ ਜੇ ਸੁੱਚੀ ਮੇਰਾ ਕੰਮ ਕਰ ਸਕਦੇ ਹੋ, ਮੈਂ ਤਾਂ ਹੁਣ ਇੱਥੇ ਆ, ਇੱਥੋਂ ਮੈਂ ਹਿੱਲ ਵੀ ਨਹੀਂ ਸਕਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਤੂੰ ਜਾ ਕੇ ਬਾਬੇ ਕੋਲੋਂ ਸਾਰਾ ਜਿਹੜਾ ਤਵੀਤ ਧਾਗਾ ਜਿਵੇਂ ਵੀ ਉਹਨੇ ਦਿੱਤਾ ਤੇ ਸਾਰਾ ਤੂੰ ਲੈ ਕੇ ਤੇ ਫਿਰ ਮੈਨੂੰ ਕੱਲ ਨੂੰ ਫੜਾ ਜਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਠੀਕ ਆ, ਮੈਂ ਫੜਾ ਜੂੰਗੀ। ਉਹਦੀ ਟੈਨਸ਼ਨ ਨਾ ਲਓ ਤੁਸੀਂ, ਬਿਲਕੁਲ ਵੀ ਟੈਨਸ਼ਨ ਨਾ ਲਓ। ਬਹੁਤ ਵਧੀਆ ਬਾਬਾ ਗਾ ਉਹ।
ਅੱਛਾ, ਬਸ ਫਿਰ ਮੈਨੂੰ ਤਾਂ ਤੇਰੇ ਤੇ ਵਿਸ਼ਵਾਸ ਹੈਗਾ।
ਹਾਂਜੀ, ਉਹ ਤਾਂ ਬਸ। ਹਾਂਜੀ, ਅਸੀਂ ਜਾਂਦੇ ਆਉਂਦੇ ਰਹਿੰਦੇ ਹਾਂ ਨਾ, ਬਹੁਤ ਵਧੀਆ ਹੈਗਾ ਬਾਬਾ, ਵਧੀਆ ਕਰਦਾ ਗਾ ਤਵੀਤਾ ਗਾ।
ਅੱਛਾ, ਬਸ ਕੋਈ ਨੀ, ਆਪਣਾ ਤਾਂ ਕੰਮ ਹੋਣਾ ਚਾਹੀਦਾ ਆ।
ਹਾਂਜੀ, ਉਹਦੀ ਟੈਨਸ਼ਨ ਨਾ ਲਓ ਤੁਸੀਂ।
ਇਹਦੀ ਜਿਹੜੀ ਭੂਆ ਸੱਸ ਜੀ ਇਹ ਇੱਥੋਂ ਨਿਕਲ ਜੇ।
ਹਾਂਜੀ।
ਦੋ ਬੈਠੀਆਂ ਮੇਰੇ ਤਾਂ ਕੁੜੀ ਦੇ ਸਰਾਣੇ ਭੈਣੇ।
ਅੱਛਾ ਹੈਗੇ, ਇਹ ਤਾਂ ਟੁਚਕੀ ਦਾ ਖੇਲ ਆ ਬਸ ਉਹਦਾ।
ਹੈਂ, ਉਧਰੋਂ ਤਾਂ, ਹਾਂ, ਉਧਰੋਂ ਤਾਂ ਨਣਦ ਬੈਠੀ ਹੈ ਵਿਧਵਾ ਹੋਈ, ਉਧਰੋਂ ਭੂਆ ਸੱਸ ਆ ਜਿਹੜੀ ਉਹ ਵਿਧਵਾ ਹੋਈ ਬੈਠੀ ਹੈ।
ਹਾਂਜੀ। ਅੱਛਾ ਜੀ।
ਦੋ ਬੈਠੀਆਂ ਮੇਰੀ ਕੁੜੀ ਦੇ ਸਰਾਣੇ।
ਲੈ ਫੇਰ।
ਹੋਰ ਮੈਨੂੰ ਤਾਂ ਐਂ ਆ ਵੀ ਇਹ ਕਦੋਂ ਘਰੋਂ ਨਿਕਲਣ ਤਾਂ ਮੇਰੀ ਕੁੜੀ ਦੀ ਜਾਨ ਸੌਖੀ।
ਹਾਂਜੀ, ਸਹੀ ਗੱਲ ਆ। ਐ ਨਹੀਂ, ਉਂਗਲਾਂ ਵਾਲੇ ਨਹੀਂ ਬਸਣ ਦਿੰਦੇ ਘਰ। ਕੋਈ ਨੀ, ਉਹ ਤਾਂ ਟੁਚਕੀ ਚ ਹੋ ਜੂ ਉਹ ਕੰਮ ਤਾਂ, ਮੈਂ ਜਾ ਕੇ ਆਉਂਗੀ ਤੁਹਾਡੇ ਜ਼ਰੂਰ ਬਾਬੇ ਕੋਲ।
ਹਾਂ ਹਾਂ, ਬਸ ਤੂੰ ਜਾ ਕੇ ਆਈ ਚੰਗਾ, ਤੇ ਜਾਂ ਮੈਨੂੰ ਫੋਨ ਕਰਦੀ ਮੈਨੂੰ ਤੇ ਮੈਂ ਬਾਹਰ ਆ ਜਾਊਂਗੀ ਇੱਥੇ ਆ ਕੇ ਬਠਿੰਡੇ ਪਹੁੰਚ ਕੇ।
ਠੀਕ। ਹਾਂਜੀ।
ਚੰਗਾ,
ਹਾਂਜੀ, ਠੀਕ ਹੈ ਜੀ।
ਚੱਲ ਠੀਕ ਹੈ, ਚੰਗਾ।
ਠੀਕ ਹੈ ਜੀ। ਲੈ ਮੈਂ ਜਾਊਂਗੀ ਬਾਬੇ ਕੋਲੇ ਹੁਣ, ਲਿਆ ਕੇ ਦੇਊਂਗੀ ਉਹਨਾਂ ਨੂੰ। ਵਧੀਆ ਵਿਚਾਰੇ ਦਾ ਕੰਮ ਹੋ ਜੇ।
ਕੰਮੋ, ਆ ਕੰਮ ਛੱਡ ਇੱਥੇ ਤੇ ਮੇਰੀ ਗੱਲ ਸੁਣ।
ਲੈ ਆਖੇ ਕੰਮ ਛੱਡ। ਪਤਾ ਕੱਪੜੇ ਸਲਾਬੇ ਹੋਏ ਪਏ, ਕਦੇ ਇੱਧਰ ਸੈੱਟ ਕਦੇ ਇੱਧਰ ਸੈੱਟ। ਆ ਹੁਣ ਧੁੱਪ ਕੱਢੀ ਬੈਠਾ ਰੱਬ, ਹੀ ਨਹੀਂ ਪਤਾ ਕਿਹੜੇ ਵੇਲੇ ਮੀਂਹ ਆ ਜੇ, ਮੈਨੂੰ ਪਾ ਦਿੰਦੇ।
ਮੇਰੀ ਗੱਲ ਸੁਣ, ਇਹ ਤਾਂ ਸੁੱਕ ਹੀ ਜਾਣਗੇ, ਹੋਰ ਬਥੇਰੇ ਪਏ ਆ। ਮੇਰੀ ਗੱਲ ਸੁਣ ਧਿਆਨ ਨਾਲ,
ਕੀ ਸੁਣਾ, ਦੱਸੀ ਚੱਲੋ, ਮੈਂ ਸੁੱਕਣੇ ਪਾਈ ਜਾਨੀ ਨਾਲ ਨਾਲ ਦੱਸੀ ਚੱਲੋ ਤੁਸੀਂ।
ਮੇਰੀ ਖੜ ਕੇ ਗੱਲ ਸੁਣ, ਇੱਧਰ ਨੂੰ ਮੂੰਹ ਕਰਕੇ। ਮਨਿੰਦਰ ਉੱਠੀ ਨਹੀਂ, ਉਹਨੂੰ ਸੁੱਤੀ ਨੂੰ ਠਾ ਤੇ ਠਾ ਕੇ ਉਹਨੂੰ ਤਿਆਰ ਕਰ, ਉਹਨੂੰ ਸਕੂਲ ਛੱਡ ਕੇ ਆਉਣਾ ਮੈਂ।
ਕਿਉਂ, ਕੀ ਹੋ ਗਿਆ?
ਕਹਿੰਦੀ ਮੈਂ ਸਕੂਲ ਨਹੀਂ ਜਾਣਾ।
ਸੁੱਤੀ ਕਾ ਸਕੂਲ ਨਹੀਂ ਜਾਣਾ? ਕਾਹਤੋਂ ਨਹੀਂ ਜਾਣਾ?
ਇਹਨਾਂ ਨੇ ਨਾ ਰਾਤ ਆਪਣੇ ਤੋਂ ਓਹਲਾ ਰੱਖਿਆ।
ਓਹਲਾ ਰੱਖਿਆ ਕਾਹਦਾ?
ਮਨਿੰਦਰ ਨੂੰ ਨਾ ਸੁਫਨਾ ਸਫਨਾ ਆਇਆ ਕੋਈ ਇਹਦਾ ਕਿੱਕਰ ਸਿੰਘ ਦਾ, ਤੇ ਉਹ ਡਰੀ ਗਈ, ਉਹ ਚੀਕਾਂ ਰੋਲੀ ਪਾਈ ਗਈ ਤੇ ਇਹਨਾਂ ਨੇ ਆਪਾਂ ਨੂੰ ਦੱਸਿਆ ਨਹੀਂ।
ਨਾ ਫਿਰ ਆਪਾਂ ਨੂੰ ਤਾਂ ਠਾ ਸਕਦੇ ਸੀ, ਆਪਾਂ ਨੂੰ ਤਾਂ ਠਾ ਲੈਣਾ ਸੀ ਉਹਨਾਂ ਨੇ।
ਉਹ ਚੱਲ ਉਹਨਾਂ ਨੇ ਕਿਹਾ ਵੀ ਭਾਈ ਮੁੰਡਾ ਥੱਕਿਆ ਵਾ, ਨੂੰਹ ਸਾਰਾ ਦਿਨ ਕੰਮ ਕਰੀ ਜਾਂਦੀ ਆ, ਉਹਨਾਂ ਨੇ ਤਾਂ ਨਹੀਂ ਠਾਇਆ। ਚੱਲ ਕੋਈ ਨਾ, ਹੁਣ ਤੂੰ ਉਹਨੂੰ ਠਾ ਤੇ ਤਿਆਰ ਕਰ। ਉਹ ਕਹਿੰਦੀ ਆਖੇ ਕਿੱਕਰ ਸਿੰਘ ਨੇ ਜਿਹੜੀ ਧਮਕੀ ਦਿੱਤੀ ਆ ਨਾ ਵੀ ਮੈਂ ਸਕੂਲ ਚੋਂ ਚੱਕ ਕੇ ਲੈ ਜੂ, ਉਹਦਾ ਕਰਕੇ ਡਰੀ ਜਾਂਦੀ ਆ। ਕੋਈ ਗੱਲ ਨਹੀਂ, ਉਹਨੂੰ ਮੈਂ ਆਪੇ ਸਕੂਲ ਛੱਡ ਕੇ ਆਇਆ ਕਰੂੰ, ਆਪੇ ਉਹਨੂੰ ਮੈਂ ਲੈ ਕੇ ਆਇਆ ਕਰੂੰ, ਮੈਂ ਕੱਢ ਲੂੰ ਟਾਈਮ। ਇਹ ਨਹੀਂ ਮੈਨੂੰ ਕੁਛ ਕਰਨ ਦਿੰਦੀਆਂ।
ਨਾ ਹੁਣ ਕੀ ਕਹਿੰਦੀ, ਮੈਂ ਜਾਣਾ ਕਾਹਤੋਂ ਨਹੀਂ ਹੈਗਾ? ਵੀ ਉਹ ਤਾਂ ਡਰਦੀ ਨੇ ਨਹੀਂ ਜਾਣਾ।
ਉਹ ਤੋਂ ਡਰਦੀ ਨੇ ਨਹੀਂ ਆਖੇ ਜਾਣਾ ਮੈਂ। ਲੈ ਕਰ ਲੋ ਕਿਉਂ ਉਹਨੂੰ ਭਾਂਡਾ, ਉਹ ਸੜੇ ਬੰਦੇ ਤੋਂ ਡਰੀ ਜਾਂਦੀ ਆ।
ਲੈ ਕਿੰਨਾ ਕੁ ਟਾਈਮ ਡਰ ਡਰ ਕੇ ਰਹਾਂਗੇ? ਉਹ ਕੱਲਾ ਸ਼ੇਰ ਥੋੜੋ ਹੈਗਾ ਵੀ ਆਈ ਉਹ ਕਰ ਲੂਗਾ, ਮਾੜਾ ਮੋਟਾ ਆਪਾਂ ਨੂੰ ਵੀ ਉਹਦਾ ਮੁਕਾਬਲਾ ਕਰਨਾ ਪੈਣਾ।
ਮੇਰੀ ਗੱਲ ਸੁਣ, ਤੂੰ ਮੇਰਾ ਸਾਥ ਦੇ, ਮੈਂ ਆਪੇ ਨਿਬੇੜ ਲੂੰ ਗੱਲ ਉਹਦੇ ਨਾਲ। ਇਹ ਤਾਂ ਹੁਣ ਮੰਮੀ ਤੇ ਭੂਆ ਤਾਂ ਫੇਰ ਰੋਕੀ ਜਾਂਦੀਆਂ ਸੀ, ਨਾ ਪੁੱਤ ਐਂ ਹੋ ਜੂ, ਜਿਉਂ ਹੋ ਜੂ, ਤੈਨੂੰ ਜੇਲ੍ਹ ਹੋ ਜੂ। ਉਹ ਡਰਾਈ ਜਾਂਦਾ ਡਰਦਿਆਂ ਨੂੰ।
ਕਿਉਂ ਜੇਲ੍ਹ ਕਾਹਦੇ ਵਾਸਤੇ ਹੋ ਜੂ? ਕਿ ਅਗਲਾ ਕਾ ਸਿਰ ਚ ਗਲੀਆਂ ਕਰੇ, ਅਸੀਂ ਕੁਛ ਵੀ ਨਾ ਬੋਲੀਏ।
ਮੈਂ ਉਹੀ ਤਾਂ ਗੱਲ ਕਹੀ ਜਾਂਦਾ ਵੀ ਆਪਾਂ ਨੂੰ ਤਾਂ ਜੇਲ੍ਹ ਦਾ ਡਰ ਹੈ, ਉਹ ਬੰਦੇ ਨੂੰ ਜੇਲ੍ਹ ਦਾ ਡਰ ਨਹੀਂ ਹੈਗਾ, ਉਹਨੂੰ ਕਿਸੇ ਦਾ ਡਰ ਹੀ ਨਹੀਂ ਹੈਗਾ।
ਹਾਂ, ਉਹਦੇ ਵੀ ਹੈਗੀਆਂ ਦੋ ਮੂਹਰੇ ਗੱਲਾਂ ਦੇ।
ਹਾਂ, ਆਪਣੇ ਤਾਂ ਇੰਨੇ ਜਾਣੇ ਆ ਟੱਬਰ ਦੇ, ਹੈ ਇੰਨੇ ਜਾਣਿਆਂ ਤੋਂ ਪਰਿਵਾਰ ਨਹੀਂ ਸਾਂਭਦਾ।
ਕੋਈ ਨਾ, ਮੈਂ ਕਹਿੰਨੀ ਆ ਤਿਆਰ ਹੋ ਜੂਗੀ।
ਵੇ ਹੱਥ ਬਣਾ ਲਾ, ਹੱਥ ਬਣਾ ਲਾ, ਕਿਉਂ ਟਲ ਜਾ, ਕਾਦੇ ਪਿੱਛੇ ਤੂੰ
ਆਹ ਦੇਖ ਲਾ ਲੈ।
ਹੁਣ ਕੀ ਹੋ ਗਿਆ? ਤੂੰ ਕਾਹਤੋਂ ਭੂਆ ਘੀਣੇ ਚ ਪਾਈ ਜਾਨੀ ਆ?
ਕਿਹਨੇ ਹੁਣ ਉੱਥੋਂ ਕਹਿ ਕੇ ਆਇਆ, ਕਹਿੰਦਾ ਮੈਂ ਤਾਂ ਉਹਦੇ ਸਿਰ 'ਤੇ ਸੱਬਲ ਮਾਰੂੰਗਾ, ਮੈਂ ਤਾਂ ਪਿਆਉਂਦੇ
ਮੈਂ ਤਾਂ ਕਹਿੰਨੀ ਆਪ ਉਹਦਾ ਟਾਂਟਾ ਵੱਢਿਆ ਜਾਵੇ।
ਨਹੀਂ। ਤੂੰ ਰਹਿਣ ਦੇ ਇਹਨੂੰ, ਹੋਰ ਪੁੱਠੀਆਂ ਸਲਾਬਾਂ ਨਾ ਦੇ, ਕੱਲਾ ਜਵਾਕ ਆ, ਕੀ ਕਰਾਂਗਾ, ਚਾਰ ਜਾਣੀਆਂ ਇਹਦੇ ਸਿਰ ਤੇ ਆ।
ਨਾ ਭੂਆ ਜੀ ਮੇਰੀ ਗੱਲ ਸੁਣੋ, ਹੁਣ ਉਹਨੂੰ ਕੁਛ ਨਹੀਂ ਕਹਿੰਦੇ, ਹੁਣ ਕਿਹੜਾ ਉਹ ਟਿਕਣ ਦਿੰਦਾ। ਇੱਕ ਗੱਲ ਮੈਂ ਦੱਸਦੀ, ਡਰਦਿਆਂ ਨੂੰ ਡਰਾਉਂਦੇ ਇੱਥੇ, ਜੇ ਇੱਕੀਆਂ ਨੂੰ ਕੱਤੀ ਪਾਓ ਨਾ ਫੇਰ ਬੰਦਾ ਚੁੱਪ ਕਰਦਾ, ਨੱਕ ਮੋੜ ਦੋ।
ਨੱਕ ਮੋੜ ਦਿਆਂਗੇ। ਪਹਿਲਾਂ ਆਪਾਂ ਨੂੰ ਉਹਦੇ ਸਾਲਿਆਂ ਨੇ ਉਹਦੇ ਕਹਿ ਕੇ ਆਪਣੀ ਮਿੰਨਤ ਕਰਕੇ ਰਾਜੀ ਬੰਦਾ ਕਰਿਆ ਸੀ, ਆਪਾਂ ਤਲਾਹ ਤਾਂ ਕਰਕੇ ਜਿਹੜੇ ਬੰਦੇ ਸੰਨ 'ਚ ਸੀਗੇ।
ਮੇਰੀ ਗੱਲ ਸੁਣੋ, ਕਹਿਣ ਤੇ ਕਰਨ 'ਚ ਫਰਕ ਬਹੁਤ ਹੁੰਦਾ। ਉਹ ਗੱਲ ਕਹਿ ਗਏ।
ਉਹ ਵੀ ਆਪਦੀ ਭੈਣ ਕਰਕੇ ਕਰ ਗਏ ਵੀ ਸਾਡੀਆਂ ਭਾਣਜੀਆਂ ਰੁੱਲ ਜਾਣਗੀਆਂ। ਕੋਈ ਨਹੀਂ ਇੱਥੇ ਕਿਸੇ ਦਾ, ਸਭ ਆਪਦਾ ਉੱਲੂ ਸਿੱਧਾ ਰੱਖਦੇ, ਆਪਦੇ ਮਤਲਬ ਤੱਕ ਵਰਤਦੇ ਨੇ।
ਵੇ ਭਾਈ, ਮੈਂ ਤਾਂ ਤੈਨੂੰ ਇਹੀ ਸਮਝਾਉਣੀ ਆ, ਦੇਖ ਅੱਜ ਤਾਂ ਤੂੰ ਆਪਦਾ ਨਵਾਂ ਖੂਨ ਆ, ਤੂੰ ਆਪਦੀ ਕਾਹਲ 'ਚ ਨਾ ਕੋਈ ਗਲਤ ਕਦਮ ਚੱਕ ਲਈ, ਮੁੜ ਕੇ ਪਛਤਾਵਾ ਹੋ ਜੂ।
ਭੂਆ
ਭੂਆ ਮੇਰੀ ਗੱਲ ਸੁਣ, ਮੰਨ ਲਾ ਹਾਂ ਕਾਲ ਚਾ ਨਵਾਂ ਖੂਨ ਆ, ਗਲਤ ਕਦਮ ਚੱਕ ਲਿਆ ਨਾ, ਕੁੜੀ ਦੀ ਜ਼ਿੰਦਗੀ ਨਹੀਂ, ਘਰੇ ਬਿਠਾ ਲਓ, ਫਿਰ ਲੋਕਾਂ ਦੀਆਂ ਸੁਣੀ ਜਾਓ, ਕਦੇ ਉਹਨੇ ਕੁਛ ਕਹਿਤਾ, ਕਦੇ ਉਹਨੇ ਕੁਛ, ਕਿੱਥੋਂ ਕਿੱਥੋਂ ਘਰ ਛੱਡਾਂਗੇ, ਕੀ ਤੋਂ ਕਿੱਥੋਂ ਡਰ ਕੇ ਬੈਠਾਂਗੇ। ਇਹ ਤਾਂ ਇੱਕ ਦਿਨ ਸਾਹਮਣਾ ਕਰਨਾ ਹੀ ਪੈਣਾ।
ਭੂਆ ਮੇਰੀ ਗੱਲ ਸੁਣੋ, ਠੀਕ ਆ? ਬਹੁਤ ਪਾਸਾ ਵੱਟ ਲਿਆ, ਠੀਕ ਆ, ਬਹੁਤ ਭੱਜ ਲਈ। ਮੈਂ ਤਾਂ ਤੁਹਾਨੂੰ ਇੱਕ ਗੱਲ ਕਹਿਣਾ, ਅੱਛਾ ਮੈਨੂੰ ਜੇਲ੍ਹ ਹੋ ਜਾਊਗੀ, ਉਹਨੂੰ ਜੇਲ੍ਹ ਦਾ ਡਰ ਨਹੀਂ? ਉਹਦੇ ਮਗਰ ਪਰਿਵਾਰ ਨਹੀਂ? ਉਹਦੇ ਧੀਆਂ ਨਹੀਂ ਹੈਗੀਆਂ?
ਵੇ ਜੇ ਉਹਨੂੰ ਡਰ ਹੋਵੇ, ਉਹ ਇਹੋ ਜਿਹਾ ਸੜਿਆ ਬੰਦਾ ਏਡੇ ਗੰਦੇ ਕੰਮ ਕਿਉਂ ਕਰੇ?
ਉਹ ਜਿਹੜੇ ਗੱਜਦੇ ਨੇ ਉਹ ਵਰਦੇ ਨਹੀਂ, ਉਹ ਫੋਕੀ ਬਾਂ ਬਾਂ ਕਰਨ ਵਾਲਾ ਇੰਨੇ ਵਾਲਾ ਹੈ ਨਹੀਂ ਉਹ।
ਇਹਦਾ ਮਤਲਬ ਤੁਸੀਂ ਉਸ ਗੱਲ ਤੋਂ ਡਰ ਗਈਆਂ ਵੀ ਉਹਦੇ ਉਹ ਲੈ ਕੇ ਚਾਰ ਲਗਾੜੇ ਆ ਗਿਆ ਖੇਤ ਤੇ ਸਾਨੂੰ ਦੱਸ ਕੇ ਆਉਂਦਾ, ਮੈਂ ਤੇ ਬਾਪੂ ਸੁੱਕਾ ਜਾਣ ਦਿੰਦੇ ਉਹਨੂੰ?
ਆਹੋ ਦੱਸ ਕੇ ਆਵੇ, ਜੇ ਵੱਜਣਾ ਨਾ ਕਹਿੰਦੇ ਟਿਕਾ ਕੇ ਹਿੱਕ 'ਚ ਵੱਜੇ, ਪਿੱਠ ਪਿੱਛੇ ਬਾਹਰ ਕੀ ਕਰਨਾ ਹੋਇਆ ਬੰਦੇ ਨੇ।
ਉਹ ਤਾਂ ਐ ਭੂਆ ਨਹੀਂ ਕੋਈ ਚੱਕਰ ਹੁੰਦਾ। ਲੈ ਮੇਰੀ ਗੱਲ ਸੁਣ, ਹੁਣ ਆ ਜੇ, ਹੁਣ ਮੈਂ ਇਕੱਲਾ ਹੀ ਹੋਊਂਗਾ ਮਨਿੰਦਰ ਦੇ ਨਾਲ, ਆ ਜੇ ਜਦੋਂ ਮਰਜੀ। ਤੁਸੀਂ ਤਾਂ ਐਵੇਂ ਹੀ ਡਰੀ ਜਾਂਦੀਆਂ। ਉਹਦੇ ਅਸੀਂ ਦੋ ਜਾਣੇ ਸੀਗੇ, ਆ ਕੇ ਚਾਰ ਜਾਣੇ ਸਾਡੇ ਤੇ, ਉਹਨਾਂ ਕੋਲ ਡਾਂਗਾਂ ਸੋਟੀਆਂ ਸੀ ਤਾਂ ਬਾਪੂ ਦੇ ਮਾਰ ਗਏ। ਜੇ ਕਿਤੇ ਸਾਡੇ ਕੋਲੇ ਮੂਹਰੇ ਹੁੰਦਾ ਨਾ ਕੁਛ ਤੇ ਅਸੀਂ ਸੁੱਕੇ ਨਹੀਂ ਸੀ ਲੰਘਣ ਦਿੰਦੇ, ਇੱਕ ਅੱਧੇ ਦਾ ਕਤਲ ਕਰ ਦਿੰਦੇ, ਉਹ ਤਾਂ ਸੱਟਾਂ ਹੀ ਮਾਰ ਕੇ ਗਿਆ।
ਮੈਂ ਤਾਂ ਆਪ ਕਿਹਾ ਸੀ, ਮੈਂ ਕਿਹਾ ਮਾਰ ਦੇ ਇੱਟ ਉੱਟ ਚੱਕ ਕੇ, ਬੈਠਾ ਤਾਂ ਰਹਿੰਦਾ 4 ਮਹੀਨੇ ਘਰੇ।
ਚੱਲ ਭਾਈ, ਸਾਡਾ ਫਰਜ਼ ਤਾਂ ਸਮਝਾਉਣ ਦਾ, ਅਗਲਾ ਕਹਿੰਦਾ ਮਾਂ ਸਿਆਣੀ ਬਣੀ, ਭੂਆ ਸਿਆਣੀ ਬਣੀ, ਕਰਨੀ ਤਾਂ ਤੂੰ ਆਪਦੀ ਮਰਜ਼ੀ ਹੈ, ਜਿਵੇਂ ਤੈਨੂੰ ਚੰਗਾ ਲੱਗਦਾ ਨਾ ਉਵੇਂ ਕਰ ਲੈ।
ਬਸ ਮੈਂ ਤਾਂ ਇੱਕ ਗੱਲ ਕਹਿਣੀ ਆ, ਠੀਕ ਆ?
ਭੂਆ ਜੀ
ਕੰਮੋ ਮਨਿੰਦਰ ਨੂੰ ਤਿਆਰ ਕਰ, ਉਹਨੂੰ ਮੈਂ ਆਪ ਛੱਡ ਕੇ ਆਇਆ ਕਰੂੰ, ਆਪ ਉਹਨੂੰ ਮੈਂ ਲੈ ਕੇ ਆਇਆ ਕਰੂੰ, ਠੀਕ ਆ? ਹੁਣ ਮੈਨੂੰ ਵੀ ਪਤਾ ਲੱਗ ਗਿਆ, ਕੋਈ ਗੱਲ ਨਹੀਂ, ਉਦੋਂ ਦੱਸ ਕੇ ਨਹੀਂ ਆਇਆ, ਹੁਣ ਜੇ ਕਿੱਕਰ ਸਿੰਘ ਆਊਗਾ ਮੈਂ ਆਪੇ ਦੇਖੂੰਗਾ ਕੀ ਬਣੂਗਾ, ਤੂੰ ਉਹਨੂੰ ਤਿਆਰ ਕਰ।
ਮੇਰੀ ਗੱਲ ਸੁਣੋ ਭੂਆ ਜੀ, ਆਪਾਂ ਬਿਠਾ ਲਾਂਗੇ ਘਰੇ, ਕਹਿ ਦਾਂਗੇ ਵੀ ਤੂੰ ਹਾਂ ਸਕੂਲ ਨਾ ਜਾ, ਫਿਰ ਸੁਧਰ ਜੂ ਸਾਰਾ ਕੰਮ। ਫਿਰ ਉਹਨੇ ਬਾਹਰ ਚ ਆ ਕੇ ਹਿਣਕਣਾ, ਡਰ ਕੇ ਨਾ ਰਹੋ, ਉਹਨੂੰ ਕੰਮ ਕਰ ਲੈਣ ਦਿਓ ਕੁੜੀ ਨੂੰ, ਆਪਾਂ ਆਪਦਾ ਕਰੋ। ਉਹਨੂੰ ਕਿ ਭੌਂਕੀ ਜਾ ਕੁੱਤਿਆਂ ਵਾਂਗੂ ਤੂੰ।
ਅੱਛਾ ਠੀਕ ਆ ਭੂਆ, ਕੱਲ ਨੂੰ ਆਪਾਂ ਮਨਿੰਦਰ ਦਾ ਵਿਆਹ ਕਰ ਦਿਆਂਗੇ, ਉਹ ਤਾਂ ਜਾ ਕੇ ਉੱਥੇ ਤੰਗ ਕਰੂਗਾ ਫੇਰ।
ਫਿਰ ਉੱਥੇ ਵਗ ਜੂ।
ਚੱਲ ਭਾਈ, ਜਿਵੇਂ ਤੈਨੂੰ ਆਏ ਆ ਨਾ ਠੀਕ ਲੱਗਦਾ ਕਰ ਲਾ, ਮੈਂ ਤਾਂ ਇੱਕ ਚੱਲ ਸਮਝਾਉਣਾ ਸੀ ਤੈਨੂੰ ਸਮਝਾ ਦਿੱਤਾ, ਜਿਵੇਂ ਮਰਜ਼ੀ।
ਜਾ ਯਾਰ ਤੂੰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਡਰੀ ਜਾਂਦੇ।
ਇਹ ਉਹੀ ਡਰਦੀਆਂ ਨੇਗੀਆਂ ਲੈ, ਘਰੇ ਬੈਠੀਆਂ ਹੀ ਮੋਕ ਮਾਰੀ ਜਾਂਦੀਆਂ।
ਤੂੰ ਮਨਿੰਦਰ ਨੂੰ ਜਾ ਕੇ ਤਿਆਰ ਕਰ ਸਕੂਲ, ਉਹਨੂੰ ਆਪ ਛੱਡ ਕੇ ਆਉਂਗਾ।
ਲੈ।
ਘੋਲ ਕੇ ਪਿਆ ਦਿਓ ਤੇ ਦਾਲ ਸਬਜ਼ੀ ਚ ਪਾ ਦਿਓ ਜਾਂ ਊਂ ਤਾਂ ਖਾਣਾ ਨੀ ਗਾ।
ਅੱਛਾ। ਠੀਕ ਹੈ। ਅੱਛਾ, ਚਲੋ ਉਹ ਤਾਂ ਗੱਲ ਠੀਕ ਹੈਗੀ, ਤੂੰ ਸਾਰਾ ਕੁਝ ਦੱਸਤਾ ਸੀ ਨਾ ਬਾਬੇ ਨੂੰ?
ਹਾਂ। ਹਾਂ ਹਾਂ, ਸਾਰਾ ਕੁਝ ਦੱਸਤਾ ਸੀਗਾ।
ਹਾਂ।
ਉਹ ਕਹਿੰਦਾ ਪੌ 12 25 ਆ ਕਹਿੰਦਾ, ਕੋਈ ਨੀ ਰਹਿੰਦਾ ਕਹਿੰਦਾ ਉਹ ਤਾਂ।
ਅੱਛਾ, ਚੱਲ ਫਿਰ ਤਾਂ ਬਾਹਲੀ ਨਹੀਂ, ਬਾਹਲੀ ਵਧੀਆ ਗੱਲ ਹੈ ਭੈਣੇ, ਮੈਨੂੰ ਤਾਂ ਤੇਰੇ ਤੇ ਤਸੱਲੀ ਸੀਗੀ, ਹੋਰ ਮੈਂ ਕਿਸੇ ਨੂੰ ਇੱਥੇ ਜਾਣਦੀ ਨਹੀਂ।
ਹਾਂ, ਉਹ ਤਾਂ ਭੱਜੀ ਜਾਊਗੀ ਕਹਿੰਦਾ। ਹੋਰ ਕੀ, ਸਾਰਾ ਕੁਝ ਦੱਸਿਆ ਫਿਰ ਬਾਬੇ ਨੂੰ ਤੇ ਉਹ ਕਹਿੰਦਾ ਵੀ, ਕਹਿੰਦਾ ਪੱਕਾ ਹੀ ਆ ਤਾਂ।
ਚੱਲ ਫਿਰ ਤਾਂ ਬਾਹਲੀ ਵਧੀਆ ਗੱਲ ਹੈ, ਬਸ ਜਿਵੇਂ ਦੱਸਿਆ ਮੈਂ ਉਵੇਂ ਹੀ ਪਾ ਦੂੰਗੀ, ਠੀਕ ਹੈ।
ਹਾਂ ਹਾਂ ਹਾਂ, ਭਲਾ ਚਾਹ ਚ ਪਾ ਦਿਓ, ਭਲਾ ਸਬਜ਼ੀ ਚ ਪਾ ਦਿਓ, ਊਂ ਨੀ ਖਾਣਾ ਗਾ।
ਠੀਕ ਹੈ, ਠੀਕ ਹੈ। ਚੱਲ ਚੰਗਾ ਭੈਣੇ, ਜਿਉਂਦੀ ਰਹਿ, ਮੇਰਾ ਇੰਨਾ ਕੰਮ ਕਰਤਾ।
ਚੰਗਾ ਭੈਣ, ਚੰਗਾ, ਚੰਗਾ ਭੈਣ।
ਭਾਬੀ।
ਕੀ ਹੈ?
ਨਹੀਂ ਜਾਣਾ ਸਕੂਲ ਮੈਂ, ਤੂੰ ਰਹਿਣ ਦੇ, ਨਾ ਵਾਹ ਨਾ ਮੇਰਾ ਸਿਰ, ਕਿਉਂ ਤੁਸੀਂ ਧੱਕਾ ਕਰੀ ਜਾਂਦੇ ਹੋ?
ਮੈਨੂੰ ਦੱਸ ਪਹਿਲਾਂ ਕੱਪੜੇ ਪਾਉਣ ਵਾਲੀ, ਨਹੀਂ ਜਾਣਾ ਨਹੀਂ ਜਾਣਾ। ਮੇਰੀ ਇੱਧਰ ਗੱਲ ਸੁਣ, ਇੱਧਰ ਗੱਲ ਸੁਣ ਮੇਰੀ।
ਬਸ।
ਕਿੰਨਾ ਕੁ ਟਾਈਮ ਡਰ ਕੇ ਬੈਠੇਂਗੀ, ਬਹਿ ਜਾਏਂਗੀ? ਦੱਸ ਮੈਨੂੰ, ਤੇਰਾ ਸੁਪਨਾ ਨਾ, ਤੂੰ ਪੜ੍ਹੀ ਕਾਹਦੀ ਖਾਤਰ ਆ, ਪਹਿਲਾਂ ਮੈਨੂੰ ਇਹ ਦੱਸ।
ਭਾਬੀ, ਸੁਪਨੇ ਤਾਂ ਮੇਰੇ ਹੋਰ ਵੀ ਬਹੁਤ ਸੀ ਭਾਬੀ, ਪਰ ਜ਼ਰੂਰੀ ਨਹੀਂ ਹੁੰਦਾ ਕਿ ਹਰ ਇੱਕ ਸੁਪਨਾ ਪੂਰਾ ਹੋਵੇ, ਉਹ ਵੀ ਮੇਰਾ। ਇਹ ਤਾਂ ਕਦੇ ਵੀ ਨਹੀਂ, ਰੱਬ ਤਾਂ ਮੇਰੇ ਮਗਰ ਹੀ ਪਿਆ ਹੋਇਆ। ਜੇ ਮੇਰੇ ਸੁਪਨੇ ਪੂਰੇ ਕਰਨੇ ਹੁੰਦੇ ਨਾ ਰੱਬ ਨੇ, ਤਾਂ ਰੱਬ ਉਹਨੂੰ ਨਾ ਚੱਕਦਾ।
ਮੇਰੀ ਗੱਲ ਸੁਣ ਇੱਧਰ, ਪਰਮਾਤਮਾ ਦੇ ਘਰ ਦੇਰ ਆ ਅੰਧੇਰ ਨਹੀਂ। ਜੇ ਪਰਮਾਤਮਾ ਇੱਕ ਦਰਵਾਜ਼ਾ ਬੰਦ ਕਰਦਾ ਨਾ, ਚਾਰ ਹੋਰ ਖੋਲਦਾ। ਮੇਰੀ ਗੱਲ ਸੁਣ ਵੀ, ਠੀਕ ਆ ਮੰਨ ਲਿਆ ਵੀ ਉਹ ਤੇਰਾ ਸਾਥ ਛੱਡ ਗਿਆ, ਹੁਣ ਆਈਂ ਰੋਈ ਜਾਏਗੀ? ਕਮਲੀਏ, ਜੇ ਕੋਈ ਜਵਾਕ ਜੱਲਾ ਹੋਏ ਤਾਂ ਉਹਨੂੰ ਕੁਛ ਹੋ ਜਾਂਦਾ, ਤੇਰੀ ਜਮਾਂ ਜ਼ਿੰਦਗੀ ਰੁਲ ਜਾਂਦੀ। ਕਿੱਥੇ ਤੂੰ ਜਵਾਕ ਦੇ ਸਹਾਰੇ ਜ਼ਿੰਦਗੀ ਕੱਢਦੀ। ਮੇਰੀ ਗੱਲ ਸੁਣ, ਬੋਲੀ ਨਾ ਹੁਣ, ਇੱਧਰ ਗੱਲ ਸੁਣ ਮੇਰੀ। ਹੁਣ ਤੂੰ ਕੱਲੀ ਜਾਨ ਦੀ ਜਾਨ ਹੈਗੀ ਆ, ਠੀਕ ਆ, ਪੜ੍ਹੀ ਲਿਖੀ ਹੋਈ ਆ, ਤੂੰ ਨੌਕਰੀ ਕਰ, ਕੀ ਰੱਖਿਆ ਵਿਆਹ 'ਚ ਦੱਸੀ ਮੈਨੂੰ। ਹੁਣ ਤੈਨੂੰ ਸਾਰੇ ਇੰਨਾ ਪਿਆਰ ਕਰਦੇ ਆ, ਤੇਰੀ ਹਰ ਗੱਲ ਸਮਝਦੇ ਆ। ਕਮਲੀਏ, ਆਪਦੇ ਆਪ ਨੂੰ ਦੁੱਖਾਂ 'ਚ ਨਾ ਪਾ, ਇੱਕ ਵਾਰੀ ਜ਼ਿੰਦਗੀ ਮਿਲੀ ਆ, ਕੀ ਕਰ ਲੇਂਗੀ ਰੋ ਪਿੱਟ ਕੇ?
ਭਾਬੀ, ਮੈਂ ਆਪਣੀ ਜ਼ਿੰਦਗੀ 'ਚ ਅੱਗੇ ਵੱਧ ਤਾਂ ਰਹੀ ਸੀ, ਕਿੰਨੀ ਤਾਂ ਖੁਸ਼ ਰਹਿਣ ਲੱਗ ਗਈ ਸੀ, ਸਾਰਾ ਕੁਝ ਤਾਂ ਭੁੱਲ ਗਈ ਸੀ। ਜਦੋਂ ਮੇਰਾ ਬੀਤਿਆ ਹੋਇਆ ਸਮਾਂ ਮੇਰੇ ਅੱਗੇ ਆ ਕੇ ਖੜ ਜਾਂਦਾ, ਉਦੋਂ ਸਾਰਾ ਕੁਝ ਚੇਤੇ ਆ ਜਾਂਦਾ। ਫਿਰ ਮੈਨੂੰ ਐਂ ਜੀ ਕਰਦਾ ਵੀ ਨਹੀਂ, ਇਦੋਂ ਚੰਗਾ ਤਾਂ ਮੈਂ ਘਰ ਹੀ ਬਹਿ ਜਾਂਦੀ ਹਾਂ।
ਮੈਂ ਤੇਰੇ
ਹੁਣ ਤੁਹਾਡੇ ਸਾਹਮਣੇ ਧਮਕੀ ਦੇ ਕੇ ਗਿਆ ਮੈਨੂੰ, ਮੈਨੂੰ ਦੱਸਿਆ ਨਾ ਸਾਰਾ ਕੁਝ।
ਨਾ,
ਜੇ ਸੱਚੀ ਕੋਈ ਇਹੋ ਜਿਹੀ ਗੱਲ ਹੋ ਗਈ, ਨਾਲ ਤਾਂ ਬਾਪੂ ਦੀ ਬਦਨਾਮੀ ਹੋਊਗੀ, ਨਾਲੇ ਮੇਰੀ ਬਦਨਾਮੀ ਹੋਊਗੀ, ਜਮੀ ਜਮੀ ਜਿਉਣ ਜੋਗੇ ਨਹੀਂ ਰਹਿਣੇ ਆਪਾਂ ਤਾਂ। ਇਹ ਤੋਂ ਚੰਗਾ ਤਾਂ ਮੈਂ ਘਰੇ ਹੀ ਬਹਿ ਜਾਂਦੀ ਹਾਂ, ਮੈਂ ਨਹੀਂ ਜਾਣਾ ਸਕੂਲ। ਭਾਬੀ, ਮੰਨ ਲਿਆ ਕਰੋ ਤੁਸੀਂ ਮੇਰੀ ਕੋਈ ਗੱਲ।
ਮੇਰੀ ਗੱਲ ਸੁਣ, ਰੋਣਾ ਕਮਲੀਏ, ਰੋਈਦਾ ਨਹੀਂ ਹੁੰਦਾ ਗਾ। ਨਾ ਇੱਕ ਗੱਲ ਸੁਣ, ਪਹਿਲੀ ਗੱਲ ਚੱਕਣਾ ਆਹ ਕਿਡਨੈਪ ਕਰਨਾ ਜੋ ਵੀ ਤੈਨੂੰ ਕਹਿੰਦਾ ਸੀ ਹਨਾ, ਇਹ ਦੂਰ ਦੀਆਂ ਗੱਲਾਂ ਨੇਗੀਆਂ ਵੀ ਮੈਂ ਤੈਨੂੰ ਚੱਕ ਕੇ ਲੈ ਜੂ ਹਨਾ, ਕਹਿੰਦਾ ਸੀ ਨਾ, ਚੱਕਣਾ ਬਹੁਤ ਦੂਰ ਦੀ ਗੱਲ ਆ। ਮੰਨ ਲਾ ਸਾਹਮਣੇ ਆ ਗਿਆ, ਮਾਰੀ ਮੱਥੇ ਚਿੱਟ ਕੰਜਰ ਦੇ, ਪਾੜਦੀ ਮੱਥਾ ਜਿਹੜਾ ਦੁਬਾਰੇ ਝਾਕੀ ਨਾ ਕਿਸੇ ਵੱਲ।
ਭਾਬੀ, ਜੇ ਉਹ ਚਾਰ ਪੰਜ ਬੰਦੇ ਲੈ ਕੇ ਆ ਗਏ, ਫਿਰ ਮੈਂ ਇਕੱਲੀ ਉੱਥੇ ਕੀ ਕਰੂੰਗੀ? ਨਾਲ ਤੂੰ ਐਂ ਦੇਖ ਲਾ, ਜੇ ਉਹ ਸੱਚੀ ਮੈਨੂੰ ਚੱਕ ਕੇ ਉਹਨੇ ਧੱਕੇ ਨਾਲ ਮੇਰੇ ਨਾਲ ਵਿਆਹ ਕਰਾ ਲਿਆ। ਨਾ ਨਾ ਭਾਬੀ, ਮੈਂ ਉੱਥੇ ਨਹੀਂ ਵਿਆਹ ਕਰਾਉਣਾ, ਮੈਂ ਉਸ ਪਿੰਡ 'ਚ ਹੀ ਨਹੀਂ ਜਾਣਾ, ਮੈਂ ਨਹੀਂ ਉਹਦੇ ਘਰੇ ਨਹੀਂ ਮੈਂ ਜਾਣਾ ਭਾਬੀ, ਮੈਂ ਨਹੀਂ ਜਾਣਾ ਉਹਦੇ ਘਰੇ।
ਮੇਰੀ ਗੱਲ ਸੁਣ, ਉਹ ਨਾਬਰ ਨਹੀਂ ਹੈਗਾ, ਉਹ ਰੱਬ ਤੋਂ ਵੱਡਾ ਨਹੀਂ ਹੈਗਾ ਗਾ, ਠੀਕ ਹੈ ਨਾ? ਉਹ ਬੋਲਣ ਵਾਲਾ। ਜੇ ਅੱਜ ਡਰ ਗਏ ਨਾ ਆਪਾਂ, ਤੇਰੇ ਵੀਰੇ ਨੇ ਵੀ ਕਹਿਤਾ, ਤੇਰਾ ਵੀਰਾ ਛੱਡਣ ਤੈਨੂੰ ਤਾਂ ਹੀ ਜਾਂਦਾ, ਤੇਰਾ ਵੀਰੇ ਹੀ ਤੈਨੂੰ ਲੈ ਕੇ ਆਇਆ ਕਰੂਗਾ। ਤੇ ਮੈਂ ਤਾਂ ਤੇਰੇ ਵੀਰੇ ਨੂੰ ਵੀ ਕਹਿਤਾ, ਜੇ ਮਿਲ ਗਿਆ ਐਤਕੀ ਉਹ ਬਖਸ਼ਣਾ ਨਹੀਂ ਹੈਗਾ, ਪਾੜਦੀ ਕੰਜਰ ਦਾ ਸਿਰ। ਮੇਰੀ ਗੱਲ ਸੁਣ, ਜੇ
ਤੂੰ ਭਾਬੀ ਸਿਆਣੀ ਬਣ। ਪਹਿਲਾਂ ਵੀਰੇ ਦੇ ਸੱਟਾਂ ਮਾਰ ਗਿਆ ਉਹ, ਜੇ ਉਹ ਚਾਰ ਪੰਜ ਲਗਾੜੇ ਲਿਆ ਕੇ ਫਿਰ ਵੀਰੇ ਨੂੰ ਕੁਛ ਕਰ ਗਿਆ? ਤੂੰ ਕਿਉਂ ਨਹੀਂ ਸਮਝਦੀ? ਤੂੰ ਵੀਰੇ ਨੂੰ ਮੇਰੇ ਨਾਲ ਤੋਰੀ ਨਹੀਂ।
ਉਹ ਦੱਸ ਕੇ ਨਹੀਂ ਆਇਆ ਪਹਿਲਾਂ, ਜੇ ਏਡੀ ਅਣਖ ਵਾਲਾ ਸੀ ਨਾ ਦੱਸ ਕੇ ਆਉਂਦਾ, ਉਹ ਦੱਸ ਕੇ ਆਉਂਦਾ ਫੇਰ ਪਤਾ ਲੱਗਦਾ, ਚੂੜੀਆਂ ਪਾ ਕੇ ਤੋਰਦੇ ਉਹਦੇ। ਕਮਲੀਏ, ਜਨਾਨੀ ਨੂੰ ਨਾ ਆਈ ਮਰਦ ਦਵਾ ਲੈਂਦਾ ਗਾ, ਡਰ ਕੇ ਨਾ ਰਹਿ, ਠੀਕ ਹੈ ਨਾ? ਮਾਈ ਭਾਗੋ ਵਰਗੀ ਬਣ, ਤਲਵਾਰ ਬਣ ਜਾ। ਮੇਰੀ
ਬਣ ਤਾਂ ਜਾਵਾਂ ਭਾਬੀ, ਪਰ ਮੈਂ ਸੋਚਦੀ ਹਾਂ ਆਪਣੇ ਘਰਦਿਆਂ ਬਾਰੇ, ਵੀਰੇ ਬਾਰੇ, ਡੈਡੀ ਬਾਰੇ ਵੀ ਉਹਨਾਂ ਤੇ ਕੀ ਬੀਤੂਗੀ। ਕਰਨ ਨੂੰ ਤਾਂ ਮੈਂ ਬਹੁਤ ਕੁਝ ਕਰ ਸਕਦੀ ਹਾਂ, ਪਰ ਆਹ ਲੋਕ ਨਾ, ਇਹ ਲੋਕ ਨਹੀਂ ਕੁਝ ਕਰਨ ਦਿੰਦੇ।
ਕਿਸੇ ਦੀ ਪਰਵਾਹ ਛੱਡ ਦੇ, ਨਾ ਲੋਕਾਂ ਨੇ ਆਪਾਂ ਨੂੰ ਅੱਜ ਖਾਣ ਨੂੰ ਦੇਣਾ ਤੇ ਨਾ ਪਹਿਲਾਂ ਦਿੱਤਾ ਤੇ ਨਾ ਦੇਣਗੇ, ਠੀਕ ਹੈ ਨਾ? ਆਪ ਕਮਾਉਣਾ ਆਪ ਖਾਣਾ, ਤੇਰੀ ਜ਼ਿੰਦਗੀ ਹੈਗੀ, ਤੂੰ ਜਿਵੇਂ ਮਰਜ਼ੀ ਜਿਉ। ਜਦੋਂ ਤੈਨੂੰ ਅਸੀਂ ਨਹੀਂ ਰੋਕਦੇ ਹੈਗੇਗੇ ਤੇ ਲੋਕ ਕੌਣ ਹੁੰਦੇ ਨੇਗੇ? ਨਾ ਮੇਰੀ ਗੱਲ ਸੁਣ, ਜੇ ਆਪਾਂ ਕਿਸੇ ਦੀ ਧੀ ਭੈਣ ਨੂੰ ਕਹਾਂਗੇ ਤੇ ਆਪਣੇ ਪਿੱਛੇ ਲੱਗ ਕੇ ਉਹ ਆਪਦੀ ਧੀ ਭੈਣ ਦੇ ਸ਼ੌਂਕ ਨਾ ਪੂਰੇ ਕਰਨਗੇ, ਕੋਨੂੰ ਘਰੇ ਬਿਠਾ ਲੈਣਗੇ?
ਫਿਰ ਭਾਬੀ, ਫਿਰ ਤੂੰ ਨਾ ਵੀਰੇ ਨੂੰ ਐਂ ਕਹੀਂ ਵੀ ਮੈਨੂੰ ਹੁਣ ਛੱਡ ਕੇ ਵੀ ਆਊਗਾ ਤੇ ਜਦੋਂ ਮੈਨੂੰ ਲੈ ਕੇ ਜਾਣਾ ਹੋਵੇ ਨਾ, ਅੱਧਾ ਘੰਟਾ ਪਹਿਲਾਂ ਹੀ ਆ ਜੇ ਟਾਈਮ ਤੋਂ।
ਮੇਰੀ ਗੱਲ ਸੁਣ, ਤੂੰ ਫਿਕਰ ਨਾ ਕਰ, ਇਹ ਡਿਊਟੀ ਮੇਰੀ ਹੈ, ਠੀਕ ਹੈ? ਮੈਂ ਘਰੋਂ ਘੰਟਾ ਪਹਿਲਾਂ ਭੇਜ ਦਿਆ ਕਰੂੰ, ਉੱਥੇ ਤੇਰਾ ਵੀਰਾ ਬੈਠਾ ਨਾ ਤੇਰੀ ਮਤਲਬ ਕਿ ਉਡੀਕ ਕਰ ਲਿਆ ਕਰੂ ਜਿੰਨਾ ਟਾਈਮ ਤੂੰ ਗੇਟ ਤੋਂ ਬਾਹਰ ਨਹੀਂ ਆਉਂਦੀ, ਠੀਕ ਹੈ ਨਾ?
ਠੀਕ ਹੈ ਭਾਬੀ।
ਤੈਨੂੰ ਉਡੀਕੀ ਜਾਇਆ ਕਰੂਗਾ। ਤੇ ਇੱਕ ਗੱਲ ਹੋਰ, ਇਹ ਨਾ ਹੋਵੇ ਤੂੰ ਉੱਥੇ ਉਦਾਸ ਬੈਠੀ ਰਵੇਂ, ਬੱਚਿਆਂ ਨਾਲ ਹੱਸੀ ਖੇਡੀ, ਬੱਚਿਆਂ ਨੂੰ ਵਧੀਆ ਪੜ੍ਹਾਈ, ਠੀਕ ਹੈ ਨਾ? ਜਦੋਂ ਹੋਊਗਾ ਕੁਛ ਦੇਖੀ ਜਾਊ, ਐਵੇਂ ਡਰ ਡਰ ਕੇ ਤੂੰ ਆਪਦੀ ਜ਼ਿੰਦਗੀ ਖਰਾਬ ਕਰੀ ਜਾਂਦੀ ਆ। ਚੰਗਾ ਹੁਣ ਸੋਹਣਾ ਜਿਹਾ ਚਿਹਰਾ ਨਾ ਖਰਾਬ ਨਾ ਕਰ, ਜਾ। ਨਾਲੇ ਸੂਟ ਬਾਹਲਾ ਸੋਹਣਾ ਲੱਗਦਾ ਗਾ, ਜੇ ਤੈਨੂੰ ਪੁੱਛਣ ਲੱਗੀ ਆ ਨਾ ਕਹਿ ਦੀ, ਠੀਕ ਹੈ, ਭਾਬੀ ਦੀ ਪਸੰਦ ਆ।
ਹੂੰ, ਠੀਕ ਹੈ।
ਚੰਗਾ ਜਾ,
ਆ ਜਾ ਭਾਬੀ, ਤੂੰ ਵੀ ਨਾਲ ਹੀ ਆ ਜਾ ਮੇਰੇ। ਵੀਰਾ ਬਾਹਰ ਆ?
ਚੱਲ ਮੈਂ ਤੈਨੂੰ ਪਰੌਂਠਾ ਵੀ ਖਵਾਉਣਾ ਹਜੇ। ਹਾਂ, ਤੇਰਾ ਵੀਰਾ ਬਾਹਰ ਹੀ ਬੈਠਾ।